ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਹਾਂ, ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ।
ਜਿਉਂਦੇ ਰਹੋ ਮਹਾਰਾਜ ਜਿਉਂਦੇ।
ਆਹ ਬੋਰਡ ਜੇ ਤਾਂ ਲਵਾਤੇ, ਕੋਈ ਫਰਕ ਪਿਆ?
ਹਾਂਜੀ ਹਾਂਜੀ, ਬਹੁਤ ਜੀ।
ਫਰਕ ਹੈ?
ਹਾਂ, ਖੜ ਜਾਂਦੀਆਂ ਰੁਕਦੇ ਆ ਜੀ, ਰੁਕਦੇ।
ਰੁਕਦੇ ਆ ਹੁਣ ਲੋਕ? ਅੱਛਾ, ਚਲੋ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਵੱਡੀਆਂ ਵੱਡੀਆਂ ਉਮਰਾਂ ਦੇ।
ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਹਾਂਜੀ, ਲਿਆਂਦੀ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਅੱਗੇ ਲਿਆ।
ਚਲੋ ਕੋਈ ਨੀ ਬਾਪੂ ਜੀ, ਤੁਸੀਂ ਮਿਹਨਤ ਕਰਦੇ ਹੋ।
ਭਗਵਾਨ ਮੰਤਰੀ ਨੂੰ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇ।
ਹਾਂ, ਕੋਈ
ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਇਹ ਉਧਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ, ਕੁਛ ਫਰਕ ਹੈ।
ਹਾਂਜੀ, ਠੀਕ ਹੋ। ਬਸ ਕੁਛ ਫਰਕ ਹੈ। ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ, ਕੋਈ ਨਹੀਂ, ਪੈ ਜਾਊਗਾ ਫਰਕ।
ਮੈਂ ਅੱਗੇ ਲਾਇਆ ਹੋਇਆ। ਹਾਂਜੀ ਮੈਮ, ਇਹ ਉੱਥੇ ਰੁਕਦੇ।
ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂਜੀ ਹਾਂਜੀ
ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ। ਇੱਕ ਬੇਨਤੀ ਹੈ ਜੀ ਸਾਡੀ ਹੋਰ, ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦੋਈ ਪਾਸੇ।
ਠੀਕ ਹੈ। ਸ਼ੈੱਡ ਪਾ ਕੇ ਦਈਏ, ਲੈ ਕਰਨਾ ਉਹ ਡਿਮਾਂਡ ਆ ਗਈ।
ਹਾਂਜੀ,
ਠੀਕ ਹੈ। ਹਾਂ, ਧੁੱਪ ਬਹੁਤ ਹੈ ਤਾਂ, ਹਾਂ ਧੁੱਪ ਬਹੁਤ ਹੈ, ਸ਼ੈੱਡ ਪਾ ਕੇ ਦਿੰਦੇ ਆ।
ਅਸੀਂ ਮੀਂਹ ਕਣੀ ਚ ਧੁੱਪ ਚ ਬਹੁਤ ਅਸੀਂ ਹਾਂ, ਇੰਨਾ ਜ਼ਰੂਰ ਕਰ
ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਨੂੰ ਵੀ ਬਹੁਤ ਔਖਾ ਸਕੂਲ ਸਾਡਾ ਇੱਥੇ ਆ। ਇਹ ਜ਼ਰੂਰੀ ਆ ਸਾਨੂੰ ਸਭ ਤੋਂ
ਸ਼ੈੱਡ ਜੀ ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਇਹੀ ਵੱਡੀ ਬੇਨਤੀ ਆ ਕਿ ਸਾਡਾ ਬੱਸ ਸਟੈਂਡ ਨੇੜੇ ਕਰ ਦਿਓ ਸਾਨੂੰ,
ਹਾਂ, ਸੁਣ ਲਓ ਪਹਿਲਾਂ।
ਹਾਂ ਠੀਕ ਹੈ,
ਬਸ ਇਹੀ।
ਇੱਕ ਉਧਰਲੇ ਪਾਸੇ
ਇਹ ਸ਼ੈੱਡ ਵਾਲਾ ਮੇਨ ਤੇ ਹੋਰ ਠੀਕ ਹੈ।
ਫਿਰ ਤਾਂ ਜੇ ਉੱਥੇ ਬੱਸਾਂ ਰੁਕਣ ਲੱਗ ਗਈਆਂ, ਫਿਰ
ਬਣਾ ਦਿਓ ਜੀ, ਇੱਕ ਉਧਰਲੇ ਪਾਸੇ।
ਠੀਕ ਹੈ, ਮੈਂ ਇਹ ਕਰ ਲੈਣੇ ਟੇਕ ਅਪ।
ਤਾਂ ਉਧਰ ਵੀ।
ਤੇ ਚਲੋ ਠੀਕ ਹੈ, ਆਪਣੇ ਹਾਂ ਆ ਜਾਓ, ਆ ਜਾਓ।
ਹੈਂਡ ਓਵਰ ਕਰਾ
ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ।
ਉਧਰ ਉਧਰ ਦੇ ਨਾ ਇਲੈਕਟ੍ਰਿਕ ਵੀਲਚੇਅਰ ਹੈਗੀ ਇਹਨਾਂ ਕੋਲ ਇਲੈਕਟ੍ਰਿਕ।
ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ।
ਹਾਂਜੀ ਮੈਮ, ਇਹਦੇ ਵਿੱਚ ਸਮਾਨ ਸਾਰਾ। ਗੁਰਪ੍ਰੀਤ, ਉਹਨਾਂ ਨੂੰ ਦੂਸਰੇ ਬਜ਼ੁਰਗ ਨੂੰ ਵੀ ਲਿਆਓ।
ਆ ਜਾ ਚਾਚਾ ਜੀ।
ਦਵਿੰਦਰ, ਫੜੋ ਉਹਨਾਂ ਨੂੰ, ਸਾਈਕਲ ਇੱਧਰ ਕਰੋ।
ਤੰਦਰੁਸਤੀ ਦੇ ਜੋ ਦੇ
ਇਹ ਥੋੜੇ ਜਿਹੇ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹਨਾ।
ਹਾਂਜੀ ਮੈਮ, ਸਟਾਰਟ ਕਰ
ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ।
ਠੀਕ ਹੈ।
ਹਾਂ, ਇਹ
ਇੱਥੋਂ ਨਾ ਬਾਬਾ ਜੀ, ਉਰੇ ਆਓ, ਸਟਾਰਟ ਦੇ ਦਿਓ।
ਠੀਕ, ਇੱਥੋਂ ਔਨ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਹਾਂ, ਔਨ ਹੋ, ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ
ਹਾਂ, ਹਜੇ ਹਜੇ ਖਿੱਚ ਕੇ ਅੱਗੇ ਕਰ ਦੋ, ਬਜ਼ੁਰਗ ਭਜਾ ਚਲੋ ਅੱਗੇ ਕਰ ਦੋ।
ਆ ਦੇਖੋ, ਠੀਕ ਹੈ ਜੀ। ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ ਬ੍ਰੇਕ।
ਕੋਈ ਨਹੀਂ, ਛੱਡੋ ਛੱਡੋ, ਬ੍ਰੇਕ ਕਰਕੇ ਤੇ ਪਿੱਛੇ ਨੂੰ ਰੇਸ ਦੇ ਦਿਓ ਤੇ ਪਿੱਛੇ ਨੂੰ
ਇਹਨਾਂ ਮੈਮ ਚਲਾਉਣੀ ਸਿਖਾ ਦੇ।
ਇਹ ਸਿਖਾ ਦੇਣਾ ਤੁਸੀਂ, ਹਾਂ ਸਿਖਾ ਦੇਣਾ।
ਰੁਕੋ। ਠੀਕ ਹੈ ਜੀ। ਆਹ ਬ੍ਰੇਕ ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਹੈ, ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ ਜਾਓ।
ਇਹਨੂੰ ਆ ਬਾਪੂ ਨੂੰ ਵੀ
ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ।
ਚੰਗਾ ਜੀ।
ਠੀਕ ਹੈ, ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ।
ਜਿਉਂਦੇ ਰਹੋ, ਜਿਉਂਦੇ ਰਹੋ ਮਹਾਰਾਜ। ਠੀਕ ਹੈ ਜੀ, ਚੜ੍ਹਦੀਆਂ ਕਲਾ ਰੱਖੇ, ਤੰਦਰੁਸਤ ਬੜੇ ਬੜੇ ਕੱਪੜੇ ਦੇਵੇ ਮਹਾਰਾਜ ਤੁਹਾਨੂੰ, ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਹੀ ਜਿਵੇਂ ਇਲਾਜ
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਓਕੇ ਜੀ, ਠੀਕ, ਓਕੇ ਜੀ, ਓਕੇ, ਠੀਕ। ਮਰੁੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਕਿੱਥੇ ਜੀ।
ਮੈਮ, ਨਾ ਫਲਾਈਓਵਰ ਤੋਂ ਬੱਸਾਂ
ਕੁਛ।
ਜਿਉਂਦੇ ਰਹੋ।
ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ, ਆਪਾਂ ਤਾਂ ਬੋਰਡ ਇੱਥੇ ਲਵਾਏ, ਰੁਕਦੇ ਅੱਗੇ ਆ ਜੀ।
ਅੱਛਾ
ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਅੱਛਾ,
ਤੇ ਬੱਸ ਸਟਾਪ ਦਾ ਵੀ ਬੋਰਡ ਅੱਗੇ।
ਹਾਂ ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਆ ਜਿਹੜੀ ਬੱਸ ਇੱਥੇ ਰੁਕੇ, ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਹੁਣ ਕੈਂਪ ਲਗਵਾਉਣ ਲੱਗੇ ਆ।
ਸਾਡਾ ਵੀ ਪਾ
ਅੱਛਾ,
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ। ਠੀਕ, ਅੱਛਾ, ਠੀਕ,
5 ਤਰੀਕ ਨੂੰ ਡੀ ਸਾਹਿਬ ਨਾਲ ਮੀਟਿੰਗ ਹੋਊਗੀ ਮੈਮ। ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ, ਫਿਰ ਕੈਂਪ ਲਗਵਾ ਲਾਂਗੇ।
ਹਾਂ ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ।
ਮਾੜਾ ਮੋਟਾ ਜੀ ਫਰਕ।
ਕੋਈ ਨਹੀਂ, ਹੋਰ ਰੁਕ ਜਾਣਾ। ਠੀਕ ਹੈ ਜੀ, ਠੀਕ ਹੈ, ਠੀਕ ਠੀਕ।
ਬਣਾ ਕੇ। ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਜੀ, 50 55 ਸਾਲ ਦੀ,
ਕਰਨ
ਹਾਂਜੀ ਮੈਮ,
59 ਸਾਲ ਦੀ ਹੈ ਜੀ।
ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਲਵਾ,
ਹੁਣ ਕਰ ਲਈ।
ਮੈਮ, ਇਹਨਾਂ ਦੀ ਡਿਮਾਂਡ ਮੈਮ ਹੋਰ ਸੀ ਜੀ।
ਹਾਂ ਦੇ ਦਿਓ, ਆਧਾਰ ਕਾਰਡ ਦੇ ਦਿਓ, ਦੇ ਦਿਓ।
ਕਹਿੰਦੇ ਕਿ ਤੁਸੀਂ 58 ਸਾਲ ਤੇ 65 ਸਾਲ ਰੱਖੀ ਹੋਈ ਹੈ ਤੇ 50 ਸਾਲ ਦੇ ਬਜ਼ੁਰਗ
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ।
ਤਕਰੀਬਨ ਲੱਗੀ ਹੋਈ ਸਭ ਦੀ ਮੈਮ, ਸਿਰਫ ਏਜ ਘੱਟ ਕਰਨ ਤੁਹਾਡਾ ਲੈ
ਲੱਗੀ ਹੋਈ ਨਹੀਂ ਇਹਨਾਂ ਦੀ, ਨਹੀਂ ਲੱਗੀ। ਹਾਂ ਲਓ।
ਨਹੀਂ, ਨਿਗਾਹ ਮੇਰੇ ਕੋਲ ਹੈ ਨਹੀਂ ਜਮਾ।
ਲਵਾ ਦਿੰਦੇ ਆ ਤੁਹਾਡੀ।
ਅੱਛਾ
ਇੱਕ ਮੈਂ 1.5 ਕਿਲੋਮੀਟਰ ਤੁਰ ਕੇ ਮੈਂ ਜਾਣਾ ਪੈਂਦਾ ਘਰੋਂ, ਤੇ ਕਿਰਪਾ ਕਰੋ ਥੋੜ੍ਹੀ ਬਹੁਤੀ।
ਅੱਛਾ,
ਨਿਗਾਹ ਮੇਰੀ ਹੈ ਨਹੀਂ ਜਮਾ, ਨਿਗਾਹ ਹੈ ਨਹੀਂ ਮੇਰੀ।
ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ। ਠੀਕ ਹੈ ਜੀ, ਠੀਕ,
60 ਸਾਲ ਤੋਂ ਘੱਟ ਆ ਸਾਡੀ।
ਸਾਡੇ ਬਾਰੇ ਸੋਚੋ ਜੀ ਕੋਈ
ਕਰਵਾ ਦਿੰਦੇ ਬਾਪੂ ਕੋਈ ਨਹੀਂ।
ਆ ਲਓ ਜੀ,
ਹਾਂਜੀ, ਕੀ ਕਰਵਾਉਣਾ?
ਜੋ ਕਿਹਾ ਹੈਗਾ ਜੀ, ਕੋਈ ਰੋਟੀ ਬਾਰੇ ਕੋਈ ਬੰਦੋਬਸਤ ਜੀ, ਕੋਈ ਪੈਨਸ਼ਨ ਦਾ ਕੋਈ।
ਅੱਛਾ, ਇਹਨਾਂ ਦਾ ਲੈ ਲਓ ਆਧਾਰ ਕਾਰਡ, ਜੋ ਵੀ ਆਪਾਂ ਕਰ ਸਕਦੇ ਕਰ ਦਿੰਦੇ, ਕਰ ਦਿੰਦੇ ਬਾਪੂ ਜੀ, ਸਾਰਿਆਂ ਦਾ ਹੱਲ
ਮੈਂ ਹੁਣ ਕੈਂਪ ਦੇ ਵਿੱਚ ਇਹਨਾਂ ਦਾ ਵੀ ਕਰਵਾ ਦਾਂਗਾ, ਸਾਰਿਆਂ ਦਾ ਕਰ ਦਾਂਗੇ।
ਕਰਵਾ ਦਿੰਦੇ, ਕਰਵਾ ਦਿੰਦੇ।
ਜਵਾਕ ਮੇਰੇ ਨਿਆਣੇ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ
ਇੱਕ ਜੀ ਸਾਈਕਲ ਹੀ।
ਠੀਕ ਹੈ ਜੀ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ?
ਲੈ ਲੈ ਜੀ ਇੱਕ ਪੈਕਟ ਲੈਣੇ
ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ ਚਿੰਦਰ, ਕੱਢ ਪੈਸੇ ਦੇ ਬਾਪੂ ਨੂੰ।
ਦੇ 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 ਦੇ
ਕਿੰਨੇ ਦੇ ਹੋਗੇ? ਹਾਂ, ਇੱਧਰ ਵੀ ਦੇ ਦੇ ਸ਼ਿੰਦਰ, ਇੱਧਰ ਵੀ ਦੇ ਸ਼ਿੰਦਰ ਪੈਸੇ
ਇੰਨਾ ਜੀ ਦੇਣਾ, ਸਾਰੇ ਇਕੱਠੇ ਦੇ ਦਿੰਦਾ,
ਮੈਂ ਦੇ
ਦੇ ਦੇ, ਇਕੱਠੇ ਦੇ ਦੇ।
ਸਾਰੇ ਇਕੱਠੇ ਦੇ ਦਿੰਦਾ।
ਠੀਕ ਹੈ ਜੀ, ਧੰਨਵਾਦ।
200 ਦੇ ਦਿਓਗੇ ਜੀ? 200 ਦੇ ਦਿਓਗੇ?
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ।
ਆ ਬਾਪੂ 500 ਫੜ ਲਓ।
ਆ ਲਓ, ਆ ਲਓ।
ਆ ਦੋਵਾਂ ਦੇ 100 ਇਹਦੇ ਹੋ ਗਏ। 200 ਕਿੰਨਾ ਹੋ ਗਿਆ? 603 ਹੋ ਗਏ। ਚਾਰ ਪੈਕਟ ਹੋ ਗਏ।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਪੈਕਟ ਕਿੰਨੇ ਹੋ ਗਏ ਜੀ? ਸਾਰੇ ਇਕੱਠੇ ਦਿੰਦਾ।